ਸਤਿ ਸ਼੍ਰੀ ਅਕਾਲ ਦੋਸਤੋ, ਕੈਨੇਡਾ ਨੂੰ ਲੈ ਕੇ ਜੇ ਦੇਖੀਏ ਤਾਂ ਅਸੀਂ ਵੱਡੇ ਤੌਰ ਤੇ ਦੇਖਦੇ ਹਾਂ ਸਾਡੇ ਪੰਜਾਬੀਆਂ ਦੀ ਖਾਸ ਤੌਰ ਤੇ ਤੇ ਇੰਡੀਆ ਦੇ ਬਾਕੀ ਵੀ ਥਾਵਾਂ ਤੇ ਬਹੁਤ ਲੋਕਾਂ ਦੀ ਚਾਹਨਾ ਹੈ ਕਿ ਅਸੀਂ ਕੈਨੇਡਾ ਜਾਈਏ। ਕੈਨੇਡਾ ਦੇ ਨਾਲ ਭਾਰਤ ਦੇ ਰਿਸ਼ਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲੇ, ਜਿਵੇਂ ਜਿਹੜਾ ਕਤਲਕਾਂਡ ਹੋਇਆ ਉਦੋਂ ਬਾਅਦ ਦੇ ਵਿੱਚ ਭਾਰਤ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡੇ ਤੇ ਗਲਤ ਐਲੀਗੇਸ਼ਨ ਲਾਏ ਨੇ ਕੈਨੇਡਾ ਨੇ। ਇੱਕ ਵਾਰੀ ਫੇਰ ਤੋਂ ਜਿਹੜੀ ਜਾਣਕਾਰੀ ਸਾਹਮਣੇ ਨਿਕਲ ਕੇ ਆਉਂਦੀ ਆ ਤਾਂ ਉਹਦੇ ਵਿੱਚ ਸਾਫ਼ ਤੌਰ ਤੇ ਕਹਿੰਦੇ ਭਾਰਤ ਨੇ ਕਹਿਤਾ ਵੀ ਜਦੋਂ ਤੱਕ ਕੈਨੇਡਾ ਆਪਦਾ ਰਵੱਈਆ ਨਹੀਂ ਬਦਲਦਾ, ਸਾਡੀ ਭਾਈ ਉਹਨਾਂ ਨਾਲ ਕੋਈ ਸਾਂਝ ਨਹੀਂ, ਅਸੀਂ ਉਹਨਾਂ ਨਾਲ ਕੋਈ ਮਿਲ ਜੁਲ ਕੇ ਚੱਲਣ ਵਾਲੇ ਨਹੀਂ ਹੈਗੇ। ਇਹਦੇ ਵਿੱਚ ਜਾਗਰਣ ਨੇ ਜਾਣਕਾਰੀ ਸਾਂਝੀ ਕਰੀ ਹੈ, ਜਿਸ 'ਚੋਂ ਲਿਖਦੇ ਨੇ, ਕਹਿੰਦੇ ਭਾਰਤ ਨੇ ਇੱਕ ਵਾਰੀ ਫੇਰ ਤੋਂ ਸੰਕੇਤ ਦਿੱਤੇ ਨੇ ਕਿ ਜਦੋਂ ਤੱਕ ਕੈਨੇਡਾ ਭਾਰਤ ਵਿਰੋਧੀ ਤੱਤਵਾਂ ਦੇ ਪਨਾਹ ਦੇਣ ਦਾ ਆਪਦਾ ਰਵੱਈਆ ਨਹੀਂ ਬਦਲਦਾ, ਤਦੋਂ ਤੱਕ ਅਸੀਂ ਆਪਦੇ ਰਿਸ਼ਤੇ ਸਮਾਨਿਆ ਨਹੀਂ ਕਰ ਸਕਦੇ। ਯਾਨੀ ਕਿ ਜਿਹੜੇ ਕੱਟੜਪੰਥੀਆਂ ਨੂੰ ਲੈ ਕੇ ਕੈਨੇਡਾ ਆਪਦਾ ਇੱਕ ਸੌਫਟ ਕਾਰਨਰ ਰੱਖਦਾ, ਤਾਂ ਉਹਨੂੰ ਲੈ ਕੇ ਕਹਿੰਦੇ ਜਦੋਂ ਤੱਕ ਨਹੀਂ ਬਦਲਦਾ ਉਦੋਂ ਤੱਕ ਅਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਹਾਮੀ ਨਹੀਂ ਭਰਦੇ ਹੈਗੇ। ਫੋਰਨ ਸੈਕਟਰੀ ਵਿਨੈ ਕਵਾਤਰਾ ਨੇ ਬੁੱਧਵਾਰ ਨੂੰ ਕਹਿੰਦੇ ਕਿਹਾ ਕਿ ਭਾਰਤ ਵਿਰੋਧੀ ਤੱਤਵਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਕੈਨੇਡਾ ਦੇ ਰਾਜਨੀਤਿਕ ਸਥਾਨ ਉੱਥੇ ਮਿਲਦਾ ਹੈ ਤੇ ਅੱਜ ਉਹ ਸਭ ਤੋਂ ਵੱਡਾ ਮੁੱਦਾ ਹੈ ਤੇ ਭਾਰਤ ਦੇ ਲਈ ਕਾਫੀ ਚਿੰਤਾ ਦੀ ਗੱਲ ਹੈ। ਤੇ ਇਦੋਂ ਪਹਿਲਾਂ ਵੀ ਕਈ ਵਾਰ ਕੈਨੇਡਾ ਸਰਕਾਰ ਨੇ ਇਹ ਕਈ ਮੁੱਦਿਆਂ ਤੇ ਕਹਿੰਦੇ ਚੱਕਿਆ ਗਿਆ, ਪਰ ਇਹਦੇ ਤੇ ਕੋਈ ਅਸਰ ਨਹੀਂ ਹੁੰਦਾ ਨਜ਼ਰ ਆਉਂਦਾ, ਉਹ ਇਸ ਗੱਲ ਨੂੰ ਮੰਨਦੇ ਨਹੀਂ। ਕਵਾਤਰਾ ਨੇ ਉਮੀਦ ਜਤਾਈ ਕਿ ਭਾਰਤ ਦੀ ਚਿੰਤਾਵਾਂ ਤੋਂ ਦੂਰ ਕਰਨ ਦੇ ਲਈ ਕੈਨੇਡਾ ਸਰਕਾਰ ਉਚਿਤ ਕਾਰਵਾਈ ਕਹਿੰਦੇ ਕਰੂਗੀ। ਭਾਰਤ ਦਾ ਇਹ ਤਲਖ ਬਿਆਨ ਉਸ ਸਮੇਂ ਦੇ ਦੌਰਾਨ ਆਉਂਦਾ ਜਦੋਂ ਕੈਨੇਡਾ 'ਚ ਖਾਲਿਸਤਾਨੀ ਵਿਰੋਧੀ ਸੰਗਠਨਾਂ ਦੇ ਹਾਲ ਹੀ ਦੇ ਵਿੱਚ ਇੱਕ ਵੱਡੀ ਰੈਲੀ ਵੀ ਕੱਢੀ ਸੀ ਤੇ ਉਹ ਅਸੀਂ ਵੀਡੀਓ ਦੇਖਦੇ ਹਾਂ ਜਿਸ ਤਰ੍ਹਾਂ ਦੇ ਨਾਲ ਭਾਰਤ ਦੇ ਝੰਡੇ ਨੂੰ ਲੈ ਕੇ ਉਹ ਗਲਤ ਹਰਕਤਾਂ ਨੇ ਜਿਹੜੀਆਂ ਕਰਦੇ ਨਜ਼ਰ ਆਉਂਦੇ ਨੇ। ਅਜਿਹੀ ਰੈਲੀਆਂ ਦੇ ਵਿੱਚ ਭਾਰਤ ਦੇ ਪੂਰਵ ਪ੍ਰਧਾਨ ਮੰਤਰੀ ਸਵਰਗੀ ਇੰਦਰਾ ਗਾਂਧੀ ਦੀ ਹੱਤਿਆ ਦੇ ਜਾਇਜ਼ ਠਹਿਰਾਇਆ ਗਿਆ ਹੈਗਾ। ਇਹਦੇ ਬਿਆਨ ਦੇ ਵੀ ਮੱਦੇਨਜ਼ਰ ਇੱਕ ਮਹੱਤਵਪੂਰਨ ਇਹ ਵੀ ਹੋ ਜਾਂਦਾ ਕਿ ਆਗਾਮੀ ਸ਼ੁੱਕਰਵਾਰ ਨੂੰ ਭਾਰਤ ਦੇ ਪੀਐਮ ਮੋਦੀ ਤੇ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਇਟਲੀ ਦੇ G7 ਸੰਮੇਲਨ ਦੇ ਬੈਠਕ ਦੇ ਵਿੱਚ ਹਿੱਸਾ ਲੈਣ ਲਈ ਉਪਸਥਿਤ ਹੋਣਗੇ। ਜਿਹੜਾ ਉਹ ਪ੍ਰੋਗਰਾਮ ਚੱਲ ਹੀ ਰਿਹਾ ਹੈਗਾ। ਇਸ ਬੈਠਕ ਦੇ ਵਿੱਚ ਦੋਨਾਂ ਪ੍ਰਧਾਨ ਮੰਤਰੀਆਂ ਦੀ ਮੁਲਾਕਾਤ ਸੰਭਵ ਹੈ ਤੇ ਕਵਾਤਰਾ ਨੇ ਸਾਫ਼ ਤੌਰ ਤੇ ਕੁਝ ਨਹੀਂ ਦੱਸਿਆ। ਭਾਰਤ ਤੇ ਕੈਨੇਡਾ ਦੇ ਰਿਸ਼ਤੇ ਹਾਲ ਹੀ ਦੇ ਵਿੱਚ ਮਹੀਨਿਆਂ ਦੇ ਵਿੱਚ ਤਦੋਂ ਖਰਾਬ ਹੁੰਦੇ ਨੇ ਜਦੋਂ ਕੈਨੇਡਾ ਦੇ ਵਿੱਚ ਆਰੋਪ ਲਾਇਆ ਜਾਂਦਾ ਕਿ ਭਾਰਤੀ ਏਜੰਸੀਆਂ ਦੇ ਵੱਲੋਂ ਖਾਲਿਸਤਾਨੀ ਸਮਰਥਕ ਆਤੰਕੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਕਰਵਾਈ ਗਈ ਹੈ। ਇਹਦੇ ਬਾਰੇ ਭਾਰਤੀ ਏਜੰਸੀਆਂ ਦੇ ਸ਼ਾਮਲ ਹੋਣ ਨੂੰ ਲੈ ਕੇ ਕੈਨੇਡਾ ਨੇ ਕਾਫੀ ਤਰ੍ਹਾਂ ਦੇ ਨਾਲ ਠੋਸ ਪ੍ਰਮਾਣ ਨਹੀਂ ਕਹਿੰਦੇ ਹੁਣ ਤੱਕ ਦੇ ਸਕਿਆ ਹੈਗਾ, ਜਿਹਦੇ ਬਾਅਦ ਇਹ ਤਲਖ ਰਵੱਈਆ ਚੱਲਿਆ ਹੈਗਾ ਅੱਗੇ। ਉਦੋਂ ਬਾਅਦ ਦੇ ਵਿੱਚ ਦੇਖਿਆ ਜਾਵੇ ਤਾਂ ਕਾਫੀ ਤਰ੍ਹਾਂ ਦੇ ਜਿਹੜੇ ਦਬਾਅ ਨੇ ਕਹਿੰਦੇ ਬਣਦੇ ਗਏ ਨੇ, ਹੋਰ ਇਹਨਾਂ ਨੇ ਯੂਕਰੇਨ ਵਗੈਰਾ ਰੂਸ ਦਾ ਵੀ ਲਿਖਿਆ। ਪਰ ਕੁੱਲ ਮਿਲਾ ਕੇ ਗੱਲ ਦੇਖਿਆ ਜਾਵੇ ਜਦੋਂ ਦੋਨੇ ਦੇਸ਼ਾਂ ਦੇ ਵਿੱਚ ਦੀ ਤਲਖੀ ਇਸ ਤਰ੍ਹਾਂ ਦੇ ਨਾਲ ਵਧੀ ਹੋਈ ਆ ਤਾਂ ਇਹਦਾ ਅਸਰ ਹੈ ਜਿਹੜਾ ਉਹ ਆਮ ਲੋਕਾਂ ਤੇ ਨਿਕਲ ਕੇ ਆਉਂਦਾ। ਉੱਥੋਂ ਦੀ ਜਿਹੜੀਆਂ ਤਸਵੀਰਾਂ ਨੇ ਉਹ ਹਜੇ ਵੀ ਕਿਤੇ ਨਾ ਕਿਤੇ ਸਾਫ਼ ਤੌਰ ਤੇ ਦਰਸਾਉਂਦੀਆਂ ਹੁੰਦੀਆਂ ਨੇ ਕਿ ਉੱਥੇ ਵੱਡੇ ਤੌਰ ਤੇ ਜਿਹੜਾ ਕੱਟੜਪੰਥੀ ਸੰਗਠਨ ਨੇਗੇ ਉਹ ਭਾਰਤ ਵਿਰੋਧੀ ਗਤੀਵਿਧੀਆਂ ਜਾਂ ਕਹੀਏ ਭਾਰਤ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਇੱਕ ਮਾਨਸਿਕਤਾ ਰਹਿੰਦੀ ਆ ਤੇ ਉਹ ਜੋ ਉਹ ਇੱਕ ਆਪਦਾ ਪ੍ਰਦਰਸ਼ਿਤ ਕਰਦੇ ਨੇਗੇ, ਉਹ ਸਾਫ਼ ਤੌਰ ਤੇ ਭਾਰਤ ਨੇ ਗੱਲ ਨੂੰ ਕਹਿਤਾ ਹੈ ਕਿ ਕੈਨੇਡਾ ਜਾਂ ਤਾਂ ਇਹਦੇ ਤੇ ਸਖਤ ਰਵੱਈਆ ਅਪਣਾਵੇ, ਨਹੀਂ ਫਿਰ ਐਸੀ ਕਿਸੇ ਤਰ੍ਹਾਂ ਦੀ ਉਹਨਾਂ ਨਾਲ ਸਾਂਝ ਰੱਖਣ ਨੂੰ ਤਿਆਰ ਨਹੀਂ ਹੈਗੇ। ਇੱਥੋਂ ਇਹ ਵੀ ਗੱਲ ਪਤਾ ਲੱਗਦੀ ਹੈ ਕਿ ਕੈਨੇਡਾ ਨੂੰ ਲੈ ਕੇ ਭਾਵੇਂ ਸਾਡੇ ਲੋਕਾਂ ਦੀ ਦਿਲੀ ਇੱਛਾ ਉੱਥੇ ਜਾਣ ਦੀ ਕਿੰਨੀ ਮਰਜ਼ੀ ਆ, ਪਰ ਖਾਸ ਤੌਰ ਤੇ ਪੰਜਾਬੀਆਂ ਦੀ ਜੇ ਮੈਂ ਗੱਲ ਕਰਾਂ, ਪਰ ਕੈਨੇਡਾ ਦੇ ਜਿਹੜੇ ਹਾਲਾਤ ਨੇ ਤਾਂ ਉੱਥੋਂ ਇੱਕ ਗੱਲ ਸਾਫ਼ ਨਿਕਲ ਕੇ ਆਉਂਦੀ ਹੈ ਕਿ ਉਹ ਵੀ ਆਪਦੀ ਰਾਹ ਤੋਂ ਹਿੱਲਣ ਨੂੰ ਤਿਆਰ ਨਹੀਂ, ਕਿਉਂਕਿ ਵੱਡਾ ਵੋਟ ਬੈਂਕ ਉੱਥੇ ਪੰਜਾਬੀਆਂ ਦਾ ਇਸ ਟਾਈਮ ਹੈਗਾ। ਉਹ ਅਲੱਗ ਗੱਲ ਹੈ ਵੀ ਉਹ ਕੱਟੜਪੰਥੀ ਨੇ, ਉਹ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ, ਪਰ ਗੱਲ ਇਹ ਹੈ ਵੀ ਉੱਥੇ ਦਾ ਵੋਟ ਬੈਂਕ ਪੰਜਾਬੀਆਂ ਦਾ ਬਹੁਤ ਵੱਡੇ ਤੌਰ ਤੇ ਹੈ ਤੇ ਕੈਨੇਡਾ ਸਰਕਾਰ ਵੀ ਉਸ ਦਬਾਅ ਦੇ ਵਿੱਚ ਕਿਤੇ ਨਾ ਕਿਤੇ ਆਉਂਦੀ ਆ। ਪਰ ਜੇਕਰ ਭਾਰਤ ਦੇ ਨਾਲ ਰਿਸ਼ਤੇ ਸੁਧਾਰਨੇ ਨੇ, ਤਾਂ ਕੈਨੇਡਾ ਨੂੰ ਆਪਦੀ ਇਸ ਜਿੱਦ ਦੇ ਪਿੱਛੇ ਹਟਣਾ ਪਊਗਾ। ਇਹ ਸਾਫ਼ ਤੌਰ ਤੇ ਮੋਦੀ ਹੋਰਾਂ ਨੇ ਕਹਿਤਾ ਹੈਗਾ। ਤਾਂ ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ ਕਿ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ। ਪਰ ਜ਼ਾਹਿਰ ਜਿਹੀ ਗੱਲ ਆ, ਲੋਕਾਂ ਨੂੰ ਅਜਿਹੀਆਂ ਚੀਜ਼ਾਂ ਦੀ ਪਰੇਸ਼ਾਨੀ ਜ਼ਰੂਰ ਚੱਕਣੀ ਪੈਂਦੀ ਹੈ, ਉਹ ਕਾਰਨ ਜਾਂ ਵਜ੍ਹਾ ਕੋਈ ਵੀ ਬਣਦੀ ਹੋਵੇ।